ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕਿ ਵਿਸ਼ਵਾਸਘਾਤੀ ਦਿਵਸ ਮਨਾਇਆ, ਕੀ ਕਹਿੰਦੇ ਜੀ ਵਿਸ਼ਵਾਸਘਾਤੀ। ਉਹ ਰੱਬ ਦਾ ਖੌਫ ਕਰੋ, ਲੋਕ ਬੜੇ ਸਿਆਣੇ ਹੋ ਗਏ ਨੇ। ਦਸ ਸਾਲ ਵਿਸ਼ਵਾਸਘਾਤ ਤੁਸੀਂ ਕੀਤਾ, ਦੋ ਸਾਲ ਕਾਂਗਰਸ ਨੇ ਕਰਤਾ, ਬਾਰਾਂ ਸਾਲ ਨਹੀਂ ਜਿਉਂ ਦਾ ਦੇਸ਼ ਆਜ਼ਾਦ ਹੋਇਆ ਦੋਵੇਂ ਰਵਾਇਤੀ ਪਾਰਟੀਆਂ ਹਿੰਦੁਸਤਾਨ ਦਾ ਵਿਸ਼ਵਾਸਘਾਤ ਕਰਦੀਆਂ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੁਖਬੀਰ ਸਿੰਘ ਬਾਦਲ ਨੇ ਟਕਸਾਲੀਆਂ ਤੇ ਉਹਨਾਂ ਦੇ ਬੱਚਿਆਂ ਦੇ ਉੱਤੇ ਇਹ ਸਵਾਲ ਚੁੱਕੇ ਸਨ ਕਿ ਟਕਸਾਲੀਆਂ ਦੇ ਤਾਂ ਬੱਚੇ ਹੀ ਨਲਾਇਕ ਨੇ, ਜਿਸ ਦਾ ਜਵਾਬ ਦਿੰਦਿਆਂ ਹੋਇਆ ਟਕਸਾਲੀਆਂ ਨੇ ਸਾਫ਼ ਤੌਰ ਤੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਆਪਣੇ ਪੀੜੇ ਥੱਲੇ ਇੱਕ ਵਾਰ ਸੋਟਾ ਮਾਰ ਕੇ ਜ਼ਰੂਰ ਵੇਖੇ ਕਿ ਆਖਿਰ ਉਹਨਾਂ ਨੇ ਅੱਜ ਤੱਕ ਕੀਤਾ ਕੀ ਹੈ ਤੇ ਖੱਟਿਆ ਕੀ ਹੈ, ਤੇ ਬੀਬੀ ਜਗੀਰ ਕੌਰ ਜਿਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਅਨਾਉਂਸ ਕੀਤਾ ਹੈ, ਉਹਨਾਂ ਦਾ ਪਿਛੋਕੜ ਕੀ ਹੈ, ਕੀ ਅਜਿਹੇ ਲੋਕਾਂ ਦਾ ਸਥਾਨ ਹੈ ਸਿੱਖ ਕੌਮ ਦੇ ਵਿੱਚ, ਜਾਂ ਮਨਜਿੰਦਰ ਸਿੰਘ ਸਿਰਸਾ ਜਿਹਨਾਂ ਨੂੰ ਡੀਐਸਜੀਐਮਸੀ ਦਾ ਪ੍ਰਧਾਨ ਐਲਾਨਿਆ ਗਿਆ ਹੈ, ਅਜਿਹੇ ਪਤਿਤ ਸਿੱਖ ਨੂੰ ਕਿਸ ਮਰਿਆਦਾ ਦੇ ਅਧੀਨ ਡੀਐਸਜੀਐਮਸੀ ਦਾ ਪ੍ਰਧਾਨ ਬਣਾਇਆ ਗਿਆ ਜੋ ਆਪਣੀ ਦਾੜ੍ਹੀ ਰੰਗਦਾ ਹੋਵੇ, ਜਿਸ ਨੇ ਅੰਮ੍ਰਿਤ ਤੱਕ ਨਾ ਛਕਿਆ ਹੋਵੇ।
ਕੱਲ੍ਹ ਹੀ ਅਖਬਾਰ 'ਚ ਜਿਹੜੇ ਪ੍ਰਾਈਵੇਟ ਕੰਪਨੀ ਲਿਮਟਿਡ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਸੀ ਕਿ ਜਿਹੜੇ ਇਹ ਟਕਸਾਲੀ ਅਕਾਲੀ ਆ, ਇਹਨਾਂ ਦੇ ਬੱਚੇ ਜਿਹੜੇ ਆ ਇਹ ਨਲਾਇਕ ਨੇ ਤੇ ਇਹ ਸਾਨੂੰ ਬਲੈਕਮੇਲ ਕਰਦੇ ਟਿਕਟਾਂ ਲਈ। ਤੇ ਦੂਸਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਦਿੱਲੀ ਦਾ ਜਿਹੜਾ ਪ੍ਰਧਾਨ ਬਣਾਇਆ ਇਹਨਾਂ ਨੇ ਸਰਸਾ, ਕਿਹੜੀ ਪੰਥ ਦੀ ਡੈਫੀਨੇਸ਼ਨ ਆ, ਉਹਦੀਆਂ ਕੁਝ ਰਹਿਤ ਮਰਿਆਦਾ ਨੇ, ਕੋਈ ਉਹਦੀਆਂ ਪ੍ਰਕਿਰਿਆ ਨੇ ਜਿਹੜੀਆਂ ਸਾਡੇ ਪੰਥ ਨੇ, ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਬਣਾਈਆਂ ਨੇ। ਅਕਾਲ ਤਖਤ ਸਾਹਿਬ ਦੀ ਮਰਿਆਦਾ ਆ। ਦਾੜ੍ਹੀ ਉਹ ਰੰਗਦਾ ਆ, ਪਤਿਤ ਸਿੱਖ ਆ ਉਹ, ਉਹਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ। ਤੇ ਕੱਲ੍ਹ ਇੱਕ ਹੋਰ ਵੀ ਵੀਡੀਓ ਵਾਇਰਲ ਹੋਈ ਆ, ਸੂਰਾਂ ਨੂੰ ਮਾਰਦਾ ਪਿਆ ਆ, ਸ਼ਿਕਾਰ ਕਰਦਾ ਪਿਆ ਆ।
ਇੱਕ ਬੀਜੇਪੀ ਤੋਂ
ਬੀਜੇਪੀ ਦਾ ਚੋਣ ਨਿਸ਼ਾਨ, ਬੀਜੇਪੀ ਦੇ ਚੋਣ ਨਿਸ਼ਾਨ ਤੋਂ ਟਿਕਟ ਲੜੀ ਆ। ਤਾਂ ਅੱਗੇ ਅਸੀਂ ਸਾਰੇ ਜਦੋਂ ਟਕਸਾਲੀ ਵੀ ਅਸੀਂ ਬੜੇ ਜਦੋਂ ਵੀ ਤੁਰੇ ਆ, ਅਸੀਂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਥ ਆ ਇਹ ਬਾਦਲਾਂ ਨੇ ਆਰਐਸਐਸ ਦੇ ਹੱਥ ਚਾੜਤਾ ਆ। ਆਪ ਉਹ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਆ ਤੇ ਲੜੀ ਉਹਨੇ ਬੀਜੇਪੀ ਤੋਂ ਇਲੈਕਸ਼ਨ ਆ। ਉਹ ਕਹਿੰਦੀ ਮੈਂ ਬੜੀ ਪੰਥ ਦੀ ਖਿਆਲ ਰੱਖਵਾਂ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਹਰ ਸਿੱਖ ਨੂੰ, ਕਿਹੜਾ ਵੀ ਗੁਰੂ ਨਾਨਕ, ਇਹ ਨਹੀਂ ਕਿ ਸਿੰਘ ਨੂੰ, ਸਿੱਖ ਨੂੰ ਕਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਬਾਣੀ ਨੂੰ ਮੰਨਦਾ ਆ, ਭਾਵੇਂ ਕਿਸੇ ਧਰਮ 'ਚ ਆ, ਕਿਸੇ ਮਜ਼ਹਬ 'ਚ ਆ, ਭਾਵੇਂ ਕਿਤੇ ਵੀ ਬੈਠਾ, ਕੁੜੀ ਮਾਰ ਤੇ ਨੜੀ ਮਾਰ ਦਾ ਵਿਰੋਧ ਕੀਤਾ ਗਿਆ। ਤੇ ਵੇਖ ਲਓ ਇਹ ਪੰਥ, ਇਹ ਪੰਥ ਵਾਲੇ ਟਿਕਟ ਵੇਖੋ, ਪਹਿਲੀ ਅਨਾਉਂਸ ਟਿਕਟ ਉਹਦੀ ਕੀਤੀ ਆ ਜਿਹਨੂੰ ਕੁੜੀ ਮਾਰ ਤੇ ਨੜੀ ਮਾਰ ਜਿਹੜੀ ਹੈਗੀ ਆ। ਤੇ ਜਿਹੜਾ ਉਹਨੇ ਆਪਣਾ ਪਹਿਲੀ ਰੈਲੀ ਕੀਤੀ ਆ, ਸ਼ਰੇਆਮ ਉੱਥੇ ਸ਼ਰਾਬਾਂ ਚੱਲੀਆਂ ਨੇ। ਤੇ ਸਾਡੇ ਟਕਸਾਲੀ ਸਾਡੇ ਪ੍ਰਧਾਨ ਜੀ ਨੇ ਬ੍ਰਹਮਪੁਰਾ ਸਾਹਿਬ ਨੇ ਉੱਥੇ ਜਾ ਕੇ ਇਲੈਕਸ਼ਨ ਕਮਿਸ਼ਨ ਚੰਡੀਗੜ੍ਹ ਜਾ ਕੇ ਉਹ ਅਰਜ਼ੀ ਵੀ ਦੇ ਕੇ ਆਏ। ਆ ਤੀਸਰਾ ਆਹ ਜਿਹੜੀ ਕਹਿੰਦੇ ਪਏ ਅਸੀਂ ਨਲਾਇਕ ਆ, ਅਸੀਂ ਤੇ ਵਾਕਿਆ ਨਲਾਇਕ ਆ। ਮਾਂ ਪਿਓ ਤੋਂ ਕਹਿੰਦੇ ਨੇ ਪੁੱਤ ਪੁੱਤ ਸਪੁੱਤ ਕਰੇਣ, ਪਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਜਿਹੜੇ ਬੱਚੇ ਆਪਣੇ ਮਾਂ ਪਿਓ ਦੀ ਵਿਰਾਸਤ ਜਾਂ ਉਹਨਾਂ ਦਾ ਵਿਰਸਾ ਸਾਂਭਦੇ ਆ, ਉਹਨਾਂ ਦਾ ਜਿਹੜਾ ਇਤਿਹਾਸ ਸਿਰਜਿਆ ਉਹਨੂੰ ਸਾਂਭਦੇ ਆ, ਉਹਨੂੰ ਲੋਕ ਪੁੱਤਰ ਕਹਿੰਦੇ ਆ। ਤੇ ਜਿਹੜੇ ਬੱਚੇ ਉਹਨਾਂ ਦੇ ਵਿਰਸੇ ਨੂੰ ਗਾਂਹ ਵਧਾਉਂਦੇ ਆ, ਉਹਨਾਂ ਨੂੰ ਉਹਨੂੰ ਉਹਨਾਂ ਨੂੰ ਆਪਾਂ ਸਪੁੱਤਰ ਕਹਿੰਦੇ ਆ। ਅਸੀਂ ਨਹੀਂ ਕਹਿੰਦੇ, ਸਾਡੀ ਬਾਣੀ ਕਹਿੰਦੀ ਆ। ਤੇ ਜਿਹੜੇ ਨਾ ਸਾਂਭਦੇ ਨੇ, ਨਾ ਸੰਭਾਲਦੇ ਨੇ, ਉਹਨੂੰ ਰੋੜਦੇ ਨੇ, ਉਹਨੂੰ ਕਪੁੱਤਰ ਕਹਿੰਦੇ ਆ। ਇਹ ਸਾਨੂੰ ਘੱਟੋ ਘੱਟ ਇਹ ਤੇ ਕਹਿੰਦਾ ਅਸੀਂ ਪੁੱਤਰ ਆ। ਅਸੀਂ ਤੇ ਆਪਣੇ ਕੱਲ੍ਹ ਦੀ ਅਖਬਾਰ ਤੇ ਸੀਗੇ ਜਿਹੜੇ ਇਹਨਾਂ ਦੇ ਪੁੱਤਰ ਨੇ, ਇਹਦੇ ਕਪੁੱਤਰ ਆ। ਇਹ ਇਹੋ ਜਿਹੇ ਤੇ ਪੰਜਾਬ ਦੇ ਕਿਸੇ ਕਿਸੇ ਦੇ ਘਰ ਹੀ ਮੁੰਡਾ ਹੀ ਨਾ ਜੰਮੇ ਜਿੰਨਾ ਬੇੜਾ ਗਰਕ ਕਰਤਾ। ਇਹ ਵੇਖੋ, ਸ਼੍ਰੋਮਣੀ ਅਕਾਲੀ ਦਲ ਚੌਦਾਂ ਸੀਟਾਂ ਤੇ ਆ ਗਿਆ ਆ। ਇਹ ਕਹਿੰਦਾ ਮੈਂ ਕਪੁੱਤ ਇਹ ਪੁੱਤਰ, ਅਸੀਂ ਤੇ ਪੁੱਤਰ ਹੋਏ ਤੇ ਜਿੰਨਾ ਆਪਣੇ ਪਿਓ ਦੀਆਂ, ਆਪਣੇ ਬਾਬੇ ਦੀਆਂ ਵਿਰਾਸਤਾਂ ਸਾਂਭੀਆਂ ਤੇ ਗਾਂਹ ਵਧਾਉਂਦੇ ਪਏ ਆ। ਜਿਹੜੇ ਆਪਣੇ ਗੁਰੂਆਂ ਪੀਰਾਂ ਦੀਆਂ ਜਿਹੜੀਆਂ ਮਰਿਆਦਾਵਾਂ ਅਸੀਂ ਜਿਹੜੀਆਂ ਜਿਹੜੇ ਪਿੱਠ ਇਹਨਾਂ ਨੇ ਸੱਤਿਆਨਾਸ਼ ਕਰਤਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਸਿੱਖ ਪਰੰਪਰਾ ਮਰਿਆਦਾ ਸਨ। ਤੇ ਇਹ ਇਹਨੇ ਆ ਅਸੀਂ ਤੇ ਵਾਕਈ ਇਹ ਕਹਿੰਦਾ ਨਲਾਇਕ ਤੇ ਆਪੇ ਸਾਨੂੰ ਇਹਨੇ ਕਹਿਣਾ। ਅਸੀਂ ਇਹਦੀ ਹਾਂ ਜਹਾਨ ਹੀ ਬਣਾਉਂਦੇ, ਰੂਪ ਬੱਸਾਂ ਦੇ ਪਰਮਿਟ ਨਹੀਂ ਪਾਏ, ਰੇਤਾ ਦੇ ਕਬਜ਼ਾ ਨਹੀਂ ਕੀਤਾ, ਬਜਰੀ ਦੇ ਕਬਜ਼ਾ ਨਹੀਂ ਕੀਤਾ, ਕੇਬਲ ਮਾਫੀਆ ਨਹੀਂ ਚਲਾਏ, ਲੈਂਡ ਮਾਫੀਆ ਉਹਤੇ ਕਬਜ਼ੇ ਨਹੀਂ ਕੀਤੇ, ਅਸੀਂ ਆਹ ਚਿੱਟਾ ਨਹੀਂ ਵਿਕਾਇਆ। ਜੇ ਅਸੀਂ ਇਹਨਾਂ ਦੇ ਸਾਰੇ ਕੰਮਾਂ 'ਚ ਹਾਂ ਜਹਾਂ ਬਣਾਈ ਜਾਈਏ, ਫੇਰ ਅਸੀਂ ਸਪੁੱਤਰ ਬਣ ਜਾਂਦੇ ਆ। ਤੇ ਅਸੀਂ ਤੇ ਵਾਕਈ ਨਲਾਇਕ ਆ ਕਿ ਜਿਹੜੇ ਪੰਜਾਬ ਦੀ ਪੰਥ ਦੀ ਨੌਜਵਾਨਾਂ ਦੀ, ਇਸ ਪੰਜਾਬ ਦੇ ਲੋਕਾਂ ਦੇ ਹੱਕ ਦੀ, ਪੰਥ ਦੀ ਮਰਿਆਦਾ ਦੀ ਗੱਲ ਕਰਦੇ ਆ। ਤੇ ਇਹ ਇਹ ਆਪਣੇ ਆਪ ਨੂੰ ਕਹਿੰਦੇ ਪਏ ਅਸੀਂ ਜਦੋਂ ਅਸੀਂ ਐਮਐਲਏ ਦੋ ਵਾਰੀ ਬਣੇ ਆ, ਮੈਂ ਕਿਹੜਾ ਡਾਕਟਰ ਸਿੰਘ ਦਾ ਪੁੱਤਰ ਆ, ਦੋ ਵਾਰੀ ਮੈਨੂੰ ਹੀ ਨਾਲੇ, ਇਹਦਾ ਮਤਲਬ ਨਾਲੇ ਹਲਕੇ ਵਾਲੇ ਵੀ ਮਾੜੇ ਨੇ। ਇਹ ਜੋ ਸਾਹਿਬ brahmpura ਦਾ ਬੇਟਾ ਬਣਿਆ ਰਵਿੰਦਰ ਇੱਕ ਵਾਰੀ ਐਮਐਲਏ, ਇਹਦਾ ਮਤਲਬ ਲੋਕ ਉਹ ਲੋਕ ਉਹ ਖਡੂਰ ਸਾਹਿਬ ਵਾਲੇ ਲੋਕ ਵੀ ਮਾੜੇ, ਉਹਨੂੰ ਐਮਐਲਏ ਬਣਾਤਾ। ਇਹਨੂੰ ਆਪ ਇਹ ਐਮਪੀ ਹਰਿਆ ਆ, ਆਪ ਇਹ ਐਮਪੀ ਹਰਿਆ ਆ, ਆਪਣੇ ਪਿਓ ਦੀ ਕਮਾਈ ਇਹ ਖਾਧੀ ਆ ਤੇ ਸਾਨੂੰ ਕਹਿੰਦਾ ਕਿ ਇਹ ਇੱਕ ਪੁੱਤਰ ਨੇ। ਇਹਦੇ ਪ੍ਰਾਈਵੇਟ ਕੰਪਨੀ ਬੇੜਾ ਗਰਕ ਕਰਕੇ ਕਰਾਤਾ ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਨੇ। ਇਹ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਆ। ਜੇ ਤੇ ਲੋਕ ਪੰਜਾਬ ਪੰਜਾਬੀਅਤ ਨੂੰ, ਆਪਣੇ ਸਿੱਖ ਨੂੰ, ਪੰਥ ਨੂੰ, ਕੌਮ ਦੀ ਨੂੰ ਚਾਹੁੰਦੇ ਆ, ਤੇ ਫਿਰ ਉਹ ਫੈਸਲਾ ਸੰਗਤ ਨੇ ਕਰਨਾ ਆ ਕਿ ਹਰ ਇਹ ਆਪਾਂ ਕਿੰਨਾਂ ਨੂੰ ਆਪਣੇ ਉਹ ਹੱਕ ਹਕੂਕ ਦੇਣੇ ਆ। ਦੋ ਰਵਾਇਤੀ ਪਾਰਟੀਆਂ ਨੇ, ਕਾਂਗਰਸ ਤੇ ਬਾਦਲ ਕੇ, ਦੋਵਾਂ ਨੂੰ ਹਰਾਉਣ ਲਈ ਕੁਛ ਵੀ ਅਸੀਂ ਕਰ ਸਕਦੇ ਹਾਂ, ਪਰ ਘੱਟੋ ਘੱਟ ਉਸ ਉਹ ਉਮੀਦਵਾਰ ਦੇਣੇ ਚਾਹੀਦੇ ਜਿਹੜੇ ਇਹਨਾਂ ਨੂੰ ਹਰਾ ਸਕਣ, ਜਿਹੜੇ ਇਹਨਾਂ ਦਾ ਮੁਕਾਬਲਾ ਕਰ ਸਕਣ। ਉਹ ਉਹ ਬੰਨੇ ਸੋਝ ਹੀ ਹੈ ਨਹੀਂ ਰਵਾਇਤੀ ਪਾਰਟੀ ਇਹਦੇ ਜਿਹੜੇ ਬਣਾਉਂਦੇ ਪਏ ਨੇ ਆਪਣੇ ਗੱਠਜੋੜ।
ਤੁਸੀਂ ਇਲੈਕਸ਼ਨ ਲੜੋਗੇ ਕਿਤੋਂ?
ਨਹੀਂ, ਅਸੀਂ ਤੇ ਲੜਾਉਂਦੇ ਪਏ। ਸਾਡੇ ਤੇ ਜਦੋਂ ਪਾਰਟੀ ਬਣੀ ਉੱਥੇ ਅਕਾਲ ਤਖਤ ਸਾਹਿਬ ਦੇ ਇੱਕ, ਇੱਕ ਸੋਲਾਂ ਦਸੰਬਰ ਨੂੰ ਜਦੋਂ ਗਏ, ਉੱਥੇ ਅਰਦਾਸ ਕੀਤੀ, ਉੱਥੇ ਸਾਡੇ ਪ੍ਰਧਾਨ ਜੀ ਨੇ, brahmpura ਸਾਹਿਬ ਨੇ, ਡਾਕਟਰ ਸਾਹਿਬ ਨੇ, ਮੇਰੇ ਸਤਿਕਾਰਯੋਗ ਬਜ਼ੁਰਗਾਂ ਨੇ ਤੇ ਸੇਖਵਾਂ ਸਾਹਿਬ ਨੇ ਆਖਿਆ ਸੀ ਕਿ ਅਸੀਂ ਇਲੈਕਸ਼ਨ ਐਮਪੀ ਦੀ ਨਹੀਂ ਲੜਨੀ, ਐਮਪੀ ਦੀ ਇਲੈਕਸ਼ਨ ਲੜਾਵਾਂਗੇ। ਗਾਂਹ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਆਉਣਗੀਆਂ, ਵਿਧਾਨ ਸਭਾ ਦੀਆਂ ਆਉਣਗੀਆਂ, ਉੱਥੇ ਜਿੱਥੇ ਵੀ ਸਾਡੀ ਸੇਵਾ ਲਾਓਗੇ ਤਗੜੇ ਹੋ ਕੇ ਹੀ ਲੜਾਂਗੇ। ਇਹ ਇੱਥੇ ਭਾਵੇਂ ਕੋਈ ਵੀ ਆ ਜੇ, ਭਾਵੇਂ ਬਾਦਲ ਕਿਆਂ ਦਾ ਭਾਵੇਂ ਤੇ ਕਾਂਗਰਸ ਦਾ ਕੋਈ ਵੀ ਆ ਜੇ, ਇਹ ਸੀਟ ਲੋਕਾਂ ਨੇ ਫੈਸਲਾ ਕੀਤਾ ਕਿ ਇਹਨਾਂ ਦੋਵਾਂ ਨੂੰ। ਇਹ ਆਪ ਮੈਨੂੰ ਯਾਦ ਆ ਪਰਸੋਂ ਇਹ ਸੋਲਾਂ ਤਰੀਕ ਨੂੰ ਕਿ ਵਿਸ਼ਵਾਸਘਾਤੀ ਦਿਵਸ ਮਨਾਇਆ, ਕੀ ਕਹਿੰਦੇ ਜੀ, ਵਿਸ਼ਵਾਸਘਾਤੀ। ਉਹ ਰੱਬ ਦਾ ਖੌਫ ਕਰੋ, ਲੋਕ ਬੜੇ ਸਿਆਣੇ ਹੋ ਗਏ ਨੇ। ਦਸ ਸਾਲ ਵਿਸ਼ਵਾਸਘਾਤ ਤੁਹਾਂ ਕੀਤਾ, ਦੋ ਸਾਲ ਕਾਂਗਰਸ ਨੇ ਕਰਤਾ, ਬਾਰਾਂ ਸਾਲ ਨਹੀਂ ਜਿਉਂ ਦਾ ਦੇਸ਼ ਆਜ਼ਾਦ ਹੋਇਆ ਦੋਵੇਂ ਰਵਾਇਤੀ ਪਾਰਟੀਆਂ ਹਿੰਦੁਸਤਾਨ ਦਾ ਵਿਸ਼ਵਾਸਘਾਤ ਕਰਦੀਆਂ ਪਈਆਂ ਤੇ ਲੋਕਾਂ ਨੂੰ ਕਹਿੰਦੇ ਵਿਸ਼ਵਾਸਘਾਤ ਕਰਦੇ ਪਏ। ਅਸੀਂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ ਤੁਰੇ ਆ। ਉਸ ਅਕਾਲ ਪੁਰਖ ਦੀ ਜਿਹੜੀ ਉਹ ਜੋਤ ਆ, ਜਿਹੜਾ ਨਿਰੰਕਾਰ ਕਹਿ ਲਓ, ਗੋਡ ਕਹਿ ਲਓ, ਅੱਲਾ ਕਹਿ ਲਓ, ਭਗਵਾਨ ਕਹਿ ਲਓ, ਕੁਛ ਜਿਹੜਾ ਨਾਂ ਜਿਹਨੂੰ ਲੈ ਕੇ ਤੁਸੀਂ ਜਿਹੜਾ ਉਹ ਨਿਰੰਕਾਰ ਹੈ, ਬਗੈਰ ਥੰਮਾਂ ਤੇ ਖਲੋਤਾ ਅਕਾਲ ਪੁਰਖ ਆ, ਉਹਦੇ ਓਟ ਇਸ ਲਈ ਜਾਣਾ ਸੀ, ਕਿਸੇ ਡੇਰੇ ਤੇ ਨਹੀਂ ਜਾਣਾ ਵੋਟਾਂ ਮੰਗਣ।
ਟਕਸਾਲੀ ਜਿਹੜੇ ਆ ਕਿੰਨੀਆਂ ਸੀਟਾਂ ਤੇ ਲੜ- ਅਹ ਲੜਾਉਣ ਜਾ ਰਹੇ?
ਅੱਜ ਇਹਦੇ ਦੋ ਦੋ ਸੀਟਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਤੇ ਖਡੂਰ ਸਾਹਿਬ ਦੀ ਅਨਾਉਂਸ ਕੀਤੀ ਆ। ਅਜੇ ਵੀ ਸਾਡੇ ਪ੍ਰਧਾਨ ਸਾਹਿਬ ਜੋ ਪਾਰਟੀ ਸਾਡੀ ਹਾਈ ਕਮਾਂਡ ਫੈਸਲਾ ਕਰੂਗੀ, ਉੱਦਾਂ ਹੀ ਉਹ ਉਹਨਾਂ ਮੁਤਾਬਕ ਜੋ ਹੁਕਮ ਲੱਗੂ ਉੱਥੇ ਸੇਵਾ ਕਰਾਂਗੇ।
ਨਹੀਂ, ਮਤਲਬ ਜਿਹਨਾਂ ਨਾਲ ਤੁਸੀਂ ਗੱਠਜੋੜ ਕੀਤਾ, ਤੇਰਾਂ ਤੇਰਾਂ ਸੀਟਾਂ ਲੜੋਗੇ ਫਿਰ?
ਇਹ ਪਾਰਟੀ ਸਾਡੇ ਜਦੋਂ ਫੈਸਲਾ ਮੀਟਿੰਗ ਹੋਊਗੀ, ਫੈਸਲਾ ਹੋਊਗਾ, ਉਦੋਂ ਇਹ ਵਿੱਚ ਟਾਈਮ ਹੈਗਾ, ਦੋ ਮਹੀਨੇ ਪਏ, ਦੋ ਮਹੀਨੇ ਛੇ ਦਿਨ ਪਏ ਇਲੈਕਸ਼ਨਾਂ 'ਚ, ਅਜੇ ਟਾਈਮ ਹੈਗਾ ਤੇ ਜੋ ਫੈਸਲਾ ਪਾਰਟੀ ਕਰੂਗੀ ਲੜਾਂਗੇ ਜੀ।
ਨਾਲੇ ਦੇ ਵਿੱਚ ਵੀ ਅਕਾਲੀ ਦਲ ਨੇ ਇੱਕ ਬਾਹਰ ਦਾ ਜਿਹੜਾ ਚਿਹਰਾ ਇੱਥੇ ਅ, ਅ, ਹਲਕੇ ਦੇ ਇੰਚਾਰਜ ਦੇ ਤੌਰ ਤੇ ਲਾਇਆ, ਜਿਹਦੇ ਨਾਲ ਮਤਲਬ ਕਿ ਹਲਕੇ ਦੇ ਲੋਕ ਖੁਸ਼ ਨਹੀਂ ਗੇ। ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਉਹ ਮੈਂ ਤੇ ਅੱਗੇ ਕਹਿੰਦਾ ਕਿ ਅਜਨਾਲੇ ਵਾਲਿਓ, ਉਹਨੇ ਆਪਣੇ ਕਰਿੰਦੇ ਭੇਜੇ ਆ, ਜਿਹੜਾ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਾਉਂਦਾ, ਉਹਨੇ ਆਪਣੇ ਇੱਕ ਕਰਿੰਦਾ ਅੰਮ੍ਰਿਤਸਰ ਦੱਖਣੀ ਹਲਕੇ ਦਾ ਲਾਤਾ, ਇੱਕ ਕਰਿੰਦਾ ਅਜਨਾਲੇ ਭੇਜਤਾ। ਇਸੇ ਤਰ੍ਹਾਂ ਲਾਗੇ ਮੈਨੂੰ ਜੋ ਖਬਰ ਮਿਲਦੀ ਵੀ ਰਾਜਸਥਾਨ ਵਿੱਚ ਇੱਕ ਕਰਿੰਦਾ ਉਹਦਾ ਆ ਜਾਣਾ ਆ। ਉਹ ਚਾਹੁੰਦੇ ਕਿ ਜਿਹੜੇ ਉਹਨਾਂ ਦੇ ਯੈਸਮੈਨ ਸ਼ੋਅ ਹੋਣ, ਜਿਹੜੇ ਉਹਦੇ ਚੋਰ ਡਾਕੂ ਲੁੱਟਾਂ ਖੋਹਾਂ ਵਾਲੇ ਹੈਗੇ ਆ, ਉਹ ਸਾਰੇ ਉਹ ਫਿੱਟ ਕਰਨਾ ਚਾਹੁੰਦੇ। ਉਹ ਚਾਹੁੰਦੇ ਜਿੰਨੇ ਪੁਰਾਣੇ ਰਵਾਇਤੀ ਜਿਹੜੇ ਅਕਾਲੀ ਪਰਿਵਾਰ ਨੇ, ਟਕਸਾਲੀ ਪਰਿਵਾਰ ਨੇ, ਉਹ ਸਾਰੇ ਖਤਮ ਕਰ ਦਈਏ। ਕਿ ਭਾਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅੱਗ ਲਾ ਦਈਏ, ਭਾਵੇਂ ਅਸੀਂ ਮੰਦਰਾਂ 'ਚ ਗੀਤਾ ਫੂਕ ਦਈਏ, ਭਾਵੇਂ ਅਸੀਂ ਕੁਰਾਨ ਸ਼ਰੀਫ ਨੂੰ ਅੱਗ ਲਾ ਦਈਏ, ਪਰ ਜੋ ਅਸੀਂ ਕਰੀਏ ਸਾਡੇ ਨਾਲ ਯੈਸਮੈਨ ਸ਼ੋਅ ਕੋਈ ਸਾਨੂੰ ਸਾਰੇ ਪਰਮਿਟ ਦੇ ਕੇ ਰੱਖਣਗੇ, ਉਹ ਬੰਦੇ ਰੱਖਣ ਜਿਹੜੇ ਇਹਨਾਂ ਦੀ ਹਾਂ ਜਾਂ ਹਾਂ ਬਣਾਉਣਗੇ। ਇਹ ਜਿਹੜੇ ਸਾਨੂੰ ਬੀ ਟੀਮ ਕਹਿੰਦੇ ਪਏ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਵੇਖਣ। ਇਹ ਜਿਹੜਾ ਪ੍ਰਕਾਸ਼ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆ, ਉੱਨੀ ਸੌ ਸਤਵੰਜਾ 'ਚ ਇਹਨੇ ਪਹਿਲੀ ਵਾਰੀ ਐਮ ਐਲ ਏ ਟਿਕਟ ਲੜੀ ਤੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ। ਉਹ ਤੋਂ ਬਾਅਦ ਫੇਰ ਇੱਕ ਸਮਝੌਤਾ, ਉਹ ਤੋਂ ਫੇਰ ਇਹਨੇ ਕਾਂਗਰਸ ਦੇ ਟਿਕਟ ਲੜੀ ਪੰਜੇ ਦੇ ਚੋਣ ਨਿਸ਼ਾਨ ਤੇ। ਅੱਜ ਤੇ ਜਿਹੜੇ ਇਹਦੇ ਬੀ ਟੀਮ ਕਹਿਣ ਵਾਲੇ ਜਿਹੜੇ ਗਾਂਹ ਇਹਦੇ ਰਿਸ਼ਤੇਦਾਰ ਨੇ, ਉਹ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਵੇਖਣ। ਇਹਨਾਂ ਦਾ ਜਿਹੜਾ ਬਾਬਾ ਸੀ ਉਹ ਸਿੱਖ ਪੰਥ ਦਾ, ਕੌਮ ਦਾ ਗੱਦਾਰ ਰਿਹਾ। ਰਣਜੋਧ ਸਿੰਘ ਇੱਕ ਜਰਨੈਲ ਹੋਇਆ ਮਜੀਠੀਆ ਮਿਸਲ ਦੇ ਵਿੱਚ, ਇਹਨਾਂ ਦਾ ਵੱਡ ਵਡੇਰਾ ਬਾਬਾ ਦਾਦਾ ਜਦੋਂ ਮਹਾਰਾਣੀ ਜਿੰਦਾ ਤੇ ਉਹਦਾ ਸਪੁੱਤਰ ਮਹਾਰਾਜਾ ਰਣਜੀਤ ਸਿੰਘ, ਚਲੋ ਮਹਾਰਾਜਾ ਰਣਜੀਤ ਸਿੰਘ ਸਵਰਗਵਾਸ ਹੋਇਆ, ਉਹਦਾ ਸਪੁੱਤਰ ਕੰਵਰ ਦਲੀਪ, ਕੰਵਰ ਉਹਦਾ ਕੰਵਰ ਹੀ ਰਾਜਾ ਨਹੀਂ, ਕੰਵਰ ਦਲੀਪ ਸਿੰਘ ਹੀ। ਗੋਰਿਆਂ ਨਾਲ ਸੰਧੀ ਹੋਈ, ਉਹਨੇ ਉਸ ਸੰਧੀ ਮੁਤਾਬਕ ਜਿਹੜਾ ਉਦੋਂ ਦਾ ਕਾਨੂੰਨ ਚੱਲਦਾ ਸੀ ਉਸ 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 ਮਹਾਰਾਜੇ ਦਾ, ਕਿ ਉਹ ਜਿਹੜੀ ਲਿਖਤ ਪੜਤ ਨਾ ਇਹਨਾਂ ਨੇ ਕੁਛ ਕੁਛ ਸਮਝੌਤੇ ਕੀਤੇ ਸੀ। ਮਹਾਰਾਣੀ ਜਿੰਦਾ ਨੇ ਆਪਣੇ ਸਪੁੱਤਰ ਨੂੰ ਆਖਿਆ ਕਿ ਤੂੰ ਇਹ ਸਾਈਨ ਨਾ ਕਰਦੀ, ਇਹ ਜਿਹੜੇ ਸਮਝੌਤੇ ਤੇ ਆਉਣ ਵਾਲੇ ਪੰਜਾਬ ਦੇ ਲੋਕਾਂ ਨੇ ਥੁੱਕਣਾ ਜੇ ਤੂੰ ਜੇ ਪੰਜਾਬ ਦਾ ਵਿਸ਼ਵਾਸਘਾਤ ਹੋਣਾ ਆ। ਇਹਦਾ ਜਿਹੜਾ ਵੱਡ ਵਡੇਰਾ ਬਾਬਾ ਪੜਦਾਦਾ ਸੀ ਰਣਜੋਧ ਸਿੰਘ ਮਜੀਠੀਆ, ਜਿਹੜਾ ਪੰਥ ਦੇ ਕੌਮ ਦਾ ਗੱਦਾਰ ਸੀ, ਉਹਨੇ ਮਹਾਰਾਜਾ ਜਿੰਦਾ ਤੇ ਇਹਦੇ ਮੁੰਡੇ ਨੂੰ ਦੋਵਾਂ ਨੂੰ ਬੰਦੀ ਬਣਾ ਕੇ ਅੰਦਰ ਦੇ ਕੇ ਤੇ ਆਪ ਸੰਧੀ ਦੇ ਸਾਈਨ ਕੀਤੇ ਸੀ। ਦਸਤਾਵੇਜ਼ ਅਜੇ ਵੀ ਇਤਿਹਾਸ ਦੇ ਵਿੱਚ ਇਹਦੇ ਸਾਈਨ ਹੋਏ ਇਹਦੇ ਵੱਡੇ ਬਾਬੇ ਦੇ। ਜਿਹੜੇ ਉਸ ਤੋਂ ਬਾਅਦ ਆ ਜਨਰਲ ਡਾਇਰ ਜਿਹੜਾ ਹੋਇਆ ਸੀ, ਜਿਹਨੇ ਜਲਿਆਂ ਵਾਲੇ ਬਾਗ ਕੀਤਾ, ਖੂਨੀ ਹੋਲੀ ਖੇਡੀ ਸੀ, ਇਹਦੇ ਵੱਡ ਵਡੇਰੇ ਨੇ ਉਹਨਾਂ ਨੂੰ ਸਰੋਪੇ ਦੇ ਕੇ ਉਹਨਾਂ ਨੂੰ ਆਪਣੇ ਨਾਚ ਖਾਣੇ, ਉਹਨਾਂ ਦੇ ਵੱਖ-ਵੱਖ ਪਦਾਰਥ ਰੰਗ ਲੜੀਆਂ ਵਾਲੀ ਬਣਾਉਣ ਲਈ ਕਈ ਕੁਝ ਜਸ਼ਨ ਮਨਾਏ ਤੇ ਤੇ ਉਹਨੂੰ ਸਰੋਪ ਪਾਰਟੀ ਕੀਤੀ। ਇਹ ਇਹ ਕੌਮ ਦੇ ਇਹ ਸਾਨੂੰ ਮੱਤਾਂ ਦੇਣ ਵਾਲੇ ਨੇ। ਤੇ ਇਹਦਾ ਜਿਹੜਾ ਬਾਬਾ ਆ, ਇਹ ਜਵਾਹਰ ਲਾਲ ਨਹਿਰੂ ਦਾ ਡਿਫੈਂਸ ਮਿਨਿਸਟਰ ਰਿਹਾ ਆ, ਇਹ ਆਪਣੀ ਆਪ ਆਪ ਕੀ ਇਹਨਾਂ ਦਾ ਕਿਰਦਾਰ ਆ? ਆਪ ਤਾਂ ਇੱਥੋਂ ਸਭ ਕੁਝ ਵੇਚ ਕੇ ਚੱਲ ਗਏ ਸੀ ਪੰਜਾਬ ਦੇ ਵਿੱਚੋਂ। ਇਹ ਪੰਜਾਬ 'ਚ ਇੱਕ ਮਰਲਾ ਭੂਮੀ ਥਾਂ ਨਹੀਂ ਹੈਗੀ, ਇੱਥੋਂ ਭੱਜ ਗਏ ਸੀ ਸਾਰੇ ਪੰਜਾਬ ਦੀ ਧਰਤੀ ਤੋਂ। ਭੈਣ ਵੇਚ ਗਈ ਬਾਦਲਾਂ ਨਾਲ ਤੇ ਸਾਰੇ ਭਾਂਡੇ ਵੇਚੇ ਸੀ, ਹੁਣ ਸਾਰੇ ਭਾਂਡੇ ਖਰੀਦ ਲਏ ਇਹਨਾਂ ਨੇ।
ਗੁਰਪਿਆਰਿਓ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰਿਆ ਕਿ ਸਿਆਸਤ ਦੇ ਵਿੱਚ ਇਸ ਵਾਰ ਊਂਠ ਕਿਸ ਕਰਵਟ ਬੈਠਦਾ ਹੈ। ਪਰ ਹਾਂ, ਇੱਕ ਗੱਲ ਤਾਂ ਤੈਅ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਇਸ ਵੇਲੇ ਹਾਲ ਹੈ ਉਹ ਬਦ ਤੋਂ ਵੀ ਬੱਤਰ ਹੁੰਦਾ ਜਾ ਰਿਹਾ ਹੈ ਤੇ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਇਹ ਤੈਅ ਹੋ ਜਾਏਗਾ ਕਿ ਪੰਜਾਬ ਦੀ ਸਿਆਸਤ ਹੁਣ ਕਿਹੜੇ ਨਵੇਂ ਰੰਗ ਦੇ ਵਿੱਚ ਨਜ਼ਰ ਆਏਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਹੋਵੇ ਜਾਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੋਵੇ, ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਰਾਜਨੀਤੀ ਜ਼ਰੂਰ ਸ਼ੁਰੂ ਕਰ ਦਿੱਤੀ ਹੈ ਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਤੋਂ ਪੰਜਾਬ ਦੀ ਆਵਾਮ ਨੂੰ ਬਹੁਤ ਉਮੀਦਾਂ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।